ਨੌ ਮਰਲੇ 'ਚ ਕੋਠੀ ਬਣੀ ਹੋਈ ਹੈ ਜੀ। ਕੋਠੀ ਜਮਾਂ ਨਵੀਂ ਮਾਲਕ ਨੇ ਬਣਾਈ ਹੈ ਤੇ ਤੇਰਾਂ ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾਲਕ ਨੇ ਸੇਲ ਕਰਨੀ ਹੈ ਤੇ ਕੋਈ ਵੀ ਖਰੀਦਣ ਦਾ ਚਾਹਵਾਨ ਹੋਵੇ ਤਾਂ video ਇੱਕ ਵਾਰੀ ਚੈੱਕ ਕਰੋ ਜੀ, ਸਾਰਾ ਕੁਝ ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੁਹਾਡੇ ਕੋਲੇ ਘਰ, ਕੋਠੀ, ਮਕਾਨ ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ video ਜਾਣਕਾਰੀ ਫੋਟੋਆਂ ਭੇਜੋ। ਆਪਣਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ, ਬਾਕੀ ਉੱਤੇ ਪੂਰੀ video 'ਚ ਚੱਲਦੇ ਰਹਿੰਦਾ ਹੈਗਾ। ਜੇ ਤੁਸੀਂ ਕੋਠੀ ਖਰੀਦਣੀ ਹੈ ਜੀ, ਤੁਸੀਂ ਕੋਠੀ ਲੱਭ ਰਹੇ ਹੋ ਤੇ ਬਜਟ ਤੁਹਾਡਾ ਘੱਟ ਹੈ ਜੀ, ਤੁਸੀਂ ਬਾਰਾਂ ਤੋਂ ਪੰਦਰਾਂ ਲੱਖ ਰੁਪਏ ਲਾਉਣਾ ਤਾਂ ਸਿਰਫ ਤੇਰਾਂ ਲੱਖ ਦੀ ਆਪਾਂ ਤੁਹਾਡੇ ਖਾਤਰ ਅੱਜ ਕੋਠੀ ਲੈ ਕੇ ਪਹੁੰਚੇ ਹਾਂ ਜੀ। ਜਮਾਂ ਨਵੀਂ ਕੋਠੀ ਬਣੀ ਹੋਈ ਹੈ, ਨੌ ਮਰਲੇ ਥਾਂ ਦੇ ਵਿੱਚ ਬਣੀ ਹੋਈ ਹੈ। ਜਗ੍ਹਾ ਬਹੁਤ ਖੁੱਲੀ ਡੁੱਲੀ ਆਪਾਂ ਨੂੰ ਦੇਖਣ ਨੂੰ ਮਿਲ ਜੂਗੀ, ਕੋਠੀ ਵਧੀਆ ਬਣੀ ਹੋਈ ਹੈ। ਬਾਕੀ ਕੰਮ ਤੁਹਾਡੇ ਸਾਹਮਣੇ ਹੈ ਜੀ, ਜਿੰਨਾ ਕੁ ਮਾਲਕ ਨੇ ਕਰਵਾ ਰੱਖਿਆ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲ ਜੂਗਾ ਜੀ। ਕੋਠੀ ਦਾ ਕੰਮ ਵਧੀਆ ਕਰਵਾਇਆ ਹੋਇਆ ਜਿੰਨਾ ਮਾਲਕ ਨੇ ਕਰਵਾਇਆ ਹੋਇਆ ਸੀ। ਥੱਲੇ ਜੇ ਆਪਾਂ ਗੱਲ ਕਰੀਏ, ਫਰਸ਼ ਆਪਾਂ ਨੂੰ ਲੱਗਿਆ ਹੋਇਆ ਮਿਲ ਜੂਗਾ ਜੀ। ਜੋ ਵੀ ਜੋੜੀਆਂ ਦਾ, ਦਰਵਾਜ਼ਿਆਂ ਦਾ ਕੰਮ ਹੁੰਦਾ, ਮਾਲਕ ਨੇ ਸਾਰਾ ਕਰਵਾ ਰੱਖਿਆ, ਸ਼ੀਸ਼ਿਆਂ ਦਾ ਕੰਮ ਵਧੀਆ ਕਰਵਾ ਰੱਖਿਆ, ਸਾਰਾ ਕੁਝ ਤੁਹਾਡੇ ਸਾਹਮਣੇ ਹੈ ਜੀ। ਤੇ ਜਿਹੜੀ ਕੋਠੀ ਆਪਾਂ ਅੱਜ ਇਹ ਲੈ ਕੇ ਪਹੁੰਚੇ ਹਾਂ ਜੀ, ਇਸ ਕੋਠੀ ਦਾ ਕੁਝ ਕੁ ਹਿੱਸਾ ਤਾਂ ਜਮਾਂ ਨਵਾਂ ਜੀ ਤੇ ਕੁਝ ਕੁ ਹਿੱਸਾ ਪੁਰਾਣਾ ਆਪਾਂ ਨੂੰ ਦੇਖਣ ਨੂੰ ਮਿਲੂਗਾ ਜੀ। ਤੇ ਥੋੜਾ ਬਹੁਤਾ ਕੰਮ ਹਲੇ ਪੈਂਡਿੰਗ ਦੇ ਵਿੱਚ ਪਿਆਗਾ, ਉਹ ਕਰਵਾਉਣਾ ਪਊਗਾ ਜੀ। ਬਾਕੀ ਤੁਹਾਨੂੰ ਸਾਰਾ ਕੁਝ ਮੈਂ video 'ਚ ਦਿਖਾ ਵੀ ਦਊਂਗਾ ਜੀ ਤੇ ਤੁਸੀਂ ਦੇਖ ਵੀ ਲਿਓ। ਬਾਕੀ ਰੇਟ ਘੱਟ ਹੈ ਜੀ, ਜਗ੍ਹਾ ਵਾਫਰ ਹੈ ਤੇ ਕੋਠੀ ਸੋਹਣੀ ਹੈਗੀ। ਜਿਹੜਾ ਕਮਰਾ ਆਪਾਂ ਦੇਖ ਰਹੇ ਹਾਂ ਜੀ, ਇਹਦੇ ਨਾਲ ਆਪਾਂ ਨੂੰ ਇੱਕ ਸਟੋਰ ਦੇਖਣ ਨੂੰ ਮਿਲ ਜੂਗਾ। ਜਿਹੜਾ ਇਹ ਸਟੋਰ ਤੁਸੀਂ ਦੇਖ ਰਹੇ ਹੋ ਜੀ, ਇਹ ਪੁਰਾਣੇ ਘਰ ਦਾ ਜੀ। ਇੱਕ ਤਰ੍ਹਾਂ ਦਾ ਇਹਨਾਂ ਨੇ ਰੈਨੋਵੇਟ ਕਰਵਾਇਆ ਹੋਇਆ, ਮਿਕਸਿੰਗ ਕਰਾ ਰੱਖੀ ਹੈ ਜੀ ਪੁਰਾਣੇ ਘਰ ਨੂੰ ਲੈ ਕੇ ਤੇ ਨਵੇਂ ਘਰ ਨੂੰ ਬਣਾ ਕੇ ਜੀ। ਤੇ ਖੁੱਲੀ ਡੁੱਲੀ ਆਪਾਂ ਨੂੰ ਲੋਬੀ ਦੇਖਣ ਨੂੰ ਮਿਲ ਜੂਗੀ, ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ, ਵਧੀਆ ਆਪਾਂ ਨੂੰ ਰਸੋਈ ਦੇਖਣ ਨੂੰ ਮਿਲ ਜੂਗੀ। ਬਾਕੀ ਜਿੰਨੀ video ਮਾਲਕ ਨੇ ਬਣਾ ਕੇ ਭੇਜੀ ਹੈ ਜੀ, ਵਧੀਆ ਆਪਣੇ ਕੋਲੇ video ਬਣਾ ਕੇ ਭੇਜੀ ਹੈ, ਸਾਰਾ ਕੁਝ ਤੁਹਾਡੇ ਸਾਹਮਣੇ ਹੈ ਜੀ। ਮਾਲਕ ਨੇ ਕੋਠੀ ਆਪਦੀ ਸੇਲ ਕਰਨੀ ਹੈ ਛੇਤੀ ਤੋਂ ਛੇਤੀ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦੱਸਾਂਗੇ ਜੀ, ਮਾਲਕ ਦਾ ਮੋਬਾਈਲ ਨੰਬਰ ਤੇ ਕਿੱਥੇ ਕੋਠੀ ਹੈ ਜੀ, ਕਿਵੇਂ ਕੁਛ ਹੈ ਤੇ ਸਾਰਾ ਕੁਛ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਇੱਧਰਲੀ ਸਾਈਡ ਇੱਕ ਕਮਰਾ ਹੋਰ ਆਪਾਂ ਨੂੰ ਦੇਖਣ ਨੂੰ ਮਿਲੂਗਾ। ਜਿਹੜਾ ਇਹ ਕਮਰਾ ਸੀ, ਇਹ ਆਪਾਂ ਨੂੰ ਪੁਰਾਣੇ ਘਰ ਵਾਲਾ ਦੇਖਣ ਨੂੰ ਮਿਲੂਗਾ ਜੀ। ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਸੀਗਾ, ਕੁਝ ਕੁ ਹਿੱਸਾ ਤਾਂ ਬਿਲਕੁਲ ਨਵਾਂ ਇਹਨਾਂ ਨੇ ਬਣਾਇਆਗਾ ਤੇ ਕੁਝ ਕੁ ਹਿੱਸਾ ਘਰ ਦਾ ਪੁਰਾਣਾ ਹੈਗਾ। ਤੇ ਰਸੋਈ ਬਿਲਕੁਲ ਨਵੀਂ ਆਪਾਂ ਨੂੰ ਮਿਲ ਜੂਗੀ। ਰਸੋਈ ਦਾ ਕੰਮ ਹਲੇ ਪਿਆਗਾ ਪੈਂਡਿੰਗ ਦੇ ਵਿੱਚ, ਬਾਕੀ ਸੈਲਫ ਬਣੀ ਹੋਈ ਹੈ ਜੀ। ਬਾਕੀ ਦਾ ਕੰਮ ਤੁਹਾਨੂੰ ਕਰਵਾਉਣਾ ਪਊਗਾ ਜੀ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ, ਤੁਹਾਨੂੰ ਮਾਲਕ ਦਾ ਨੰਬਰ ਵੀ ਸਕਰੀਨ ਤੇ ਮਿਲ ਜੂਗਾ। ਬਾਕੀ ਟਾਈਲਾਂ ਦਾ ਤੇ ਜੋ ਵੀ ਕੰਮ ਹੁੰਦਾ ਸੀ ਹਲੇ ਪੈਂਡਿੰਗ 'ਚ ਪਿਆਗਾ।
ਤੇ ਆਪਾਂ ਵਧੀਆ ਕੋਠੀ ਲੈ ਕੇ ਪਹੁੰਚੇ ਹਾਂ ਜੀ, ਵਧੀਆ ਰੇਟ 'ਚ ਲੈ ਕੇ ਪਹੁੰਚੇ ਹਾਂ, ਕੋਈ ਜ਼ਿਆਦਾ ਮਤਲਬ ਕਿ ਖਰਚੇ ਵਾਲੀ ਗੱਲਬਾਤ ਹੈ ਨਹੀਂ। ਤੇ ਤੁਸੀਂ video 'ਚ ਆਪ ਹੀ ਦੇਖ ਲਿਓ। ਜੇ ਤੁਹਾਨੂੰ ਪਸੰਦ ਇਹ ਕੋਠੀ ਆਈ ਆ ਤਾਂ ਤੁਸੀਂ ਮਾਲਕ ਨਾਲ ਫੋਨ ਤੇ ਗੱਲ ਕਰ ਲਿਓ ਜੀ। ਬਾਕੀ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ, ਜਿੰਨੀ ਜਾਣਕਾਰੀ ਮਾਲਕ ਨੇ ਆਪਣੇ ਕੋਲੇ ਭੇਜੀ ਆ ਤੁਹਾਨੂੰ video 'ਚ ਸਾਰਾ ਕੁਝ ਆਪਾਂ ਦੱਸ ਵੀ ਰਹੇ ਹਾਂ ਜੀ। ਤੇ video 'ਚ ਤੁਹਾਨੂੰ ਸਾਰਾ ਕੁਝ ਜਿੰਨਾ ਵੀ ਕੱਲਾ ਕੱਲਾ ਕੋਨਾ ਜੀ ਕੋਠੀ ਦਾ ਤੁਹਾਨੂੰ ਆਪਾਂ ਦਿਖਾ ਵੀ ਰਹੇ ਹਾਂ ਜੀ। ਉੱਪਰੋਂ ਜਿਹੜੀ ਮੋਂਟੀ ਬਣੀ ਹੋਈ ਹੈ ਉਹ ਇਹਨਾਂ ਨੇ ਖੁੱਲੀ ਡੁੱਲੀ ਬਣਾਈ ਹੋਈ ਹੈ ਜੀ। ਮੋਂਟੀ ਤੁਸੀਂ ਦੇਖ ਵੀ ਲਓ ਜੀ। ਬਾਕੀ ਉੱਪਰ ਦਾ ਕੰਮ ਜਿਹੜਾ ਪਿਆ ਹੈਗਾ ਮੋਂਟੀ ਦਾ, ਉਹ ਪਲਸਤਰ ਵਗੈਰਾ ਦਾ ਉਹ ਕਰਵਾਉਣ ਵਾਲਾ ਪਿਆ ਹੈਗਾ, ਤੁਸੀਂ ਜਾ ਕੇ ਦੇਖ ਵੀ ਸਕਦੇ ਹੋ ਤੇ ਮੋਂਟੀ ਵੀ ਦੇਖ ਲਿਓ ਜੀ, ਘਰ ਨੂੰ ਵੀ ਦੇਖ ਲਿਓ। ਬਾਕੀ ਵਿਹੜਾ ਆਪਾਂ ਨੂੰ ਖੁੱਲ੍ਹਾ ਡੁੱਲਾ ਦੇਖਣ ਨੂੰ ਮਿਲ ਜੂਗਾ। ਗਲੀਆਂ ਵਧੀਆ ਲੱਗਦੀਆਂ ਸੀ, ਇੱਕ ਤਾਂ ਬਿਲਕੁਲ ਸਾਹਮਣੇ ਗਲੀ ਲੱਗਦੀ ਹੈ, ਇੱਕ ਸਾਈਡ 'ਚ ਜਾਂਦੀ ਹੈ ਜੀ, ਸਾਹਮਣੇ ਫਰੰਟ ਕੋਲ ਦੀ ਜੀ। ਬਾਕੀ ਤੁਸੀਂ video 'ਚ ਸਾਰਾ ਕੁਝ ਦੇਖ ਰਹੇ ਹੋ। ਤੇਰਾਂ ਲੱਖ ਰੁਪਏ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਤੇ ਮਾਲਕ ਨੇ ਜਿੰਨੀ ਜਾਣਕਾਰੀ ਆਪਣੇ ਕੋਲੇ ਭੇਜੀ ਆ ਤੁਹਾਨੂੰ ਕਨਫਰਮ ਨਾਲ ਦੀ ਨਾਲ ਮੈਂ ਕਰਵਾਈ ਰਿਹਾ ਜੀ। ਤੇ ਮਾਲਕ ਕਹਿੰਦੇ ਨੇ ਟੋਟਲ ਪੰਜ ਕਮਰੇ ਬਣੇ ਹੋਏ ਨੇ, ਇੱਕ ਬਾਥਰੂਮ ਹੈ, ਇੱਕ ਸਟੋਰ ਹੈ, ਇੱਕ ਪੂਜਾ ਰੂਮ ਹੈ ਤੇ ਪਾਣੀ ਵਾਸਤੇ ਮਿਲ ਜੂਗੀ ਆਪਾਂ ਨੂੰ ਮੋਟਰ, ਸਮਰਸੀਬਲ ਮੋਟਰ ਲੱਗੀ ਹੋਈ ਆ। ਮਾਲਕ ਕਹਿੰਦੇ ਨੇ ਪਾਣੀ ਪੂਰਾ ਵਧੀਆ ਹੈਗਾ, ਪਾਣੀ ਇੱਕ ਨੰਬਰ ਹੈ। ਨੌ ਮਰਲੇ ਥਾਂ ਹੈ, ਤੁਹਾਨੂੰ ਪਹਿਲਾਂ ਮੈਂ ਦੱਸ ਹੀ ਦਿੱਤੀ ਸੀਗੀ। ਤੇ ਮਾਲਕ ਦਾ ਜਿਹੜਾ ਏਰੀਆ ਗਾ ਤੇ ਲੋਕੇਸ਼ਨ ਤੁਹਾਨੂੰ ਮੈਂ ਸਾਰਾ ਕੁਝ ਦੱਸ ਰਿਹਾ ਸੀ। ਭੁਪਾਰ ਸੇਦਾ ਇਹਨਾਂ ਦਾ ਏਰੀਆ ਗਾ, ਭੁਪਾਰ ਸੇਦਾ ਇਹਨਾਂ ਦਾ ਏਰੀਆ, ਗੁਰਦਾਸਪੁਰ ਇਹਨਾਂ ਦਾ ਜ਼ਿਲ੍ਹਾ ਗਾ। ਭੁਪਾਰ ਸੇਦਾ ਪਿੰਡ ਦੇ ਵਿੱਚ ਤੁਹਾਨੂੰ ਇਹ ਘਰ ਦੇਖਣ ਨੂੰ ਮਿਲ ਜੂਗਾ। ਬਾਕੀ ਘਰ ਦੀ video ਤੁਸੀਂ ਸਾਰੀ ਦੇਖ ਲਈ, ਮਾਲਕ ਨੇ ਜਿੰਨੀ video ਬਣਾ ਕੇ ਭੇਜੀ ਸਾਰੀ ਪੂਰੀ ਵਧੀਆ ਬਣਾ ਕੇ ਭੇਜੀ। ਬਾਕੀ video ਤੁਸੀਂ ਦੇਖ ਲਈ ਸੀ, ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸ ਦਿਓ ਤੁਹਾਨੂੰ video ਕਿਵੇਂ ਦੀ ਲੱਗੀ ਸੀ। ਜੇ ਤੁਹਾਨੂੰ video ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਆਪਣੀ video ਨੂੰ ਲਾਈਕ ਕਰਨਾ ਨਾ ਭੁੱਲਿਓ ਜੀ। ਨਾਲ ਦੀ ਨਾਲ ਲਾਈਕ ਕਰ ਦਿਓ, ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ ਉਹਨੂੰ ਜ਼ਰੂਰ ਦੱਬ ਦਿਓ, ਠੀਕ ਹੈ ਜੀ। ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਮਾਲਕ ਦਾ ਮੋਬਾਈਲ ਨੰਬਰ ਰਹਿ ਗਿਆ ਸੀ, ਬਾਕੀ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ। ਤੇ ਤੁਹਾਨੂੰ ਮੈਂ ਦੱਸ ਵੀ ਦਿੰਦਾ ਜੀ, ਪਚੱਤਰ ਜ਼ੀਰੋ ਬਿਆਸੀ ਗਿਆਰਾਂ ਛੇ ਸੌ ਅਠਵੰਜਾ, ਪਚੱਤਰ ਜ਼ੀਰੋ ਬਿਆਸੀ ਗਿਆਰਾਂ ਛੇ ਸੌ ਅਠਵੰਜਾ। ਕੋਈ ਵੀ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਮਾਲਕ ਤੋਂ ਤੁਸੀਂ ਪੁੱਛਣਾ ਚਾਹੁੰਦੇ ਹੋ ਜੀ ਤਾਂ ਮਾਲਕ ਨਾਲ ਸਿੱਧੀ ਗੱਲਬਾਤ ਕਰੋ। ਮਾਲਕ ਨਾਲ ਤੁਹਾਡੀ ਜਦੋਂ ਪੂਰੀ ਗੱਲਬਾਤ ਹੋ ਗਈ ਉਹ ਤੋਂ ਬਾਅਦ ਜਾ ਕੇ ਤੁਸੀਂ ਦੇਖ ਸਕਦੇ ਹੋ, ਗੱਲਬਾਤ ਸਾਰੀ ਕਰਕੇ ਤੇ ਸਾਰਾ ਕੁਝ ਦੇਖ ਕੇ ਆਪਦੀ ਜੋ ਵੀ ਪੁੱਛ ਪੜਤਾਲ ਕਰਨੀ ਹੈ ਤੁਸੀਂ ਕਰ ਸਕਦੇ ਹੋ ਜੀ। ਤੇ ਉਹ ਤੋਂ ਬਾਅਦ ਡੀਲ ਕਰ ਲਿਓ ਤੇ ਰੇਟ ਕੀਤਾ ਜਾਊਗਾ ਤੇਰਾਂ ਲੱਖ ਰੁਪਈਆ। ਜਿਹੜਾ ਰੇਟ ਤੁਹਾਨੂੰ ਮੈਂ ਦੱਸਿਆ ਜੀ, ਕੋਈ ਫਿਕਸ ਨਹੀਂ ਹੈਗਾ, ਇੱਕ ਸਿਰਫ ਡਿਮਾਂਡ ਹੈਗੀ।
ਤੇ ਜਾਓਗੇ ਤੁਸੀਂ ਇੱਕ ਵਾਰੀ ਮਾਲਕ ਨੂੰ ਫੋਨ ਕਰ ਲਿਓ ਜਾਣ ਤੋਂ ਪਹਿਲਾਂ, ਕਿਉਂਕਿ ਕਈ ਵਾਰੀ ਹੁੰਦਾ ਸੀ ਆਪਾਂ ਬਿਨਾਂ ਦੱਸੇ ਚਲੇ ਜਾਂਦੇ ਹਾਂ ਜੀ, ਮੌਕੇ ਤੇ ਜਾ ਕੇ ਮਾਲਕ ਨੂੰ ਆਪਾਂ ਫੋਨ ਕਰਦੇ ਹਾਂ ਜਾ ਕੇ ਏਰੀਆ 'ਚ ਇਹਨਾਂ ਦੀ, ਤੇ ਕਈ ਵਾਰੀ ਹੁੰਦਾ ਜੀ ਮਾਲਕ ਤੋਂ ਫੋਨ ਚੱਕਿਆ ਨਹੀਂ ਜਾਂਦਾ, ਕਈ ਵਾਰੀ ਹੁੰਦਾ ਜੀ ਇੱਧਰ ਉੱਧਰ ਗਏ ਹੁੰਦੇ ਆ, ਕਈ ਵਾਰੀ ਹੁੰਦਾ ਜੀ ਮਾਲਕ ਦੇ ਰਿਸ਼ਤੇਦਾਰ ਕੋਈ ਘਰੇ ਆਏ ਹੁੰਦੇ ਆ ਜੀ, ਜਾਂ ਮਾਲਕ ਕਿਸੇ ਪਾਸੇ ਰਿਸ਼ਤੇਦਾਰੀ 'ਚ ਗਏ ਹੁੰਦੇ ਆ, ਕਈ ਕਾਰਨ ਬਣ ਜਾਂਦੇ ਆ ਜੀ। ਨਾਲੇ ਤਾਂ ਤੁਹਾਡੀ ਭਕਾਈ ਹੋ ਜੂਗੀ, ਨਾਲੇ ਮੂਡ ਖਰਾਬ ਹੋਊਗਾ। ਇਹ ਤੋਂ ਚੰਗਾ ਜੀ ਇੱਕ ਵਾਰੀ ਫੋਨ ਕੀਤਾ ਜਾਵੇ। ਕਈ ਵਾਰੀ ਹੁੰਦਾ ਜੀ ਇੱਦਾਂ, ਤੇ ਕਈ ਵਾਰੀ ਮੇਰੇ ਕੋਲੇ ਫੋਨ ਵੀ ਆਇਆ ਵੀ ਅਸੀਂ ਮਾਲਕ ਨੂੰ ਫੋਨ ਕੀਤਾ ਤੇ ਫੋਨ ਚੱਕ ਨਹੀਂ ਰਹੇ ਜੀ, ਅਸੀਂ ਮੌਕੇ ਤੇ ਫੋਨ ਲਾਇਆ ਗਾ। ਇੱਦਾਂ ਦੀਆਂ ਕਈ ਗੱਲਾਂ ਹੋਈਆਂ, ਤਾਂ ਕਰਕੇ ਮੈਂ ਤੁਹਾਨੂੰ video 'ਚ ਕਹਿਣਾ ਰਹਿੰਦਾ ਸੀ, ਪਹਿਲਾਂ ਫੋਨ ਕਰਿਆ ਚੰਗਾ ਰਹਿੰਦਾ ਗਾ, ਤੇ ਮਾਲਕ ਨੂੰ ਟਾਈਮ ਦੇ ਦਿਆ ਕਰੋ, ਇੰਨੇ ਕੁ ਵਜੇ ਇਸ ਦਿਨ ਅਸੀਂ ਆਵਾਂਗੇ ਜੀ। ਬਾਕੀ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਿਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ ਉੱਤੇ ਆਪਣਾ WhatsApp number ਲਿਖਿਆ ਰਹਿੰਦਾ ਜੀ। ਜੇ ਤੁਸੀਂ ਐਡ ਕਰਵਾਉਣੀ ਹੈ, ਤੁਸੀਂ ਜਿੱਥੋਂ ਵੀ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਮਕਾਨ ਹੈ, ਮਹਿਲ ਹੈ, ਹਵੇਲੀ ਹੈ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਪਿੰਡ ਚੋਂ, ਸ਼ਹਿਰ ਚੋਂ, ਕਿਸੇ ਵੀ ਇਲਾਕੇ ਚੋਂ, Punjab, ਹਰਿਆਣਾ, ਰਾਜਸਥਾਨ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਇੱਕ video ਤੇ ਪੂਰੀ ਜਾਣਕਾਰੀ ਤੇ ਕੁਝ ਕੁ ਫੋਟੋਆਂ ਜੀ ਆਪਣੇ ਕੋਲੇ ਭੇਜ ਦਿਓ, ਜਮਾ ਫਰੀ ਚ ਆਪਾਂ ਐਡ ਲਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ, ਆਪਣਾ ਕੁਝ ਨਹੀਂ ਹੁੰਦਾ ਜੀ। ਬਾਕੀ video ਵਧੀਆ ਲੱਗੀ ਹੈ, ਚੰਗੀ ਲੱਗੀ ਹੈ, ਜਰੂਰ ਦੱਸਿਓ ਜੀ। ਤੇ ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, video ਚੰਗੀ ਲੱਗੀ ਹੈ, ਹਰ ਰੋਜ਼ ਆਪਣੀ video ਤੁਸੀਂ ਦੇਖਣਾ ਚਾਹੁੰਦੇ ਹੋ ਜੀ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ video ਲੈ ਕੇ ਪਹੁੰਚਾਂਗੇ, ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ video ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ video ਦੇਖ ਲਓਗੇ ਜੀ। ਬਾਕੀ ਮੈਂ ਉਮੀਦ ਕਰਦਾ ਅੱਜ ਤੁਹਾਨੂੰ video ਵੀ ਚੰਗੀ ਲੱਗੀ ਹੋਊਗੀ ਤੇ ਜਿਹੜਾ ਆਪਾਂ ਘਰ ਲੈ ਕੇ ਪਹੁੰਚੇ ਇਹ ਵੀ ਤੁਹਾਨੂੰ ਪਸੰਦ ਆ ਗਿਆ ਹੋਊਗਾ। ਜੇ ਪਸੰਦ ਆਇਆ ਤਾਂ Like ਜ਼ਰੂਰ ਕਰ ਦਿਓ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਜੇ ਤੁਹਾਨੂੰ ਆਪਣੀ video ਪਸੰਦ ਆਈ ਹੈ ਤੇ ਕੋਈ ਹੋਰ video ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ video ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ video ਦੇਖੋ ਜੀ।